ਵਿੱਚੋਂ ਕਿਹੜਾ, ਕਿਹੜਾ, ਕਿਹੜਾ? ਦੁੱਗਾ ਵਾਲਾ ਟੱਕਰ, ਟੱਕਰ, ਟੱਕਰ ਪੈਣੀਆਂ, 5000 ਦੀਆਂ ਪੈਣੀਆਂ। ਪਹਿਲੀ, ਪਹਿਲੀ।
ਸਤਿ ਸ਼੍ਰੀ ਅਕਾਲ ਜੀ। ਆਪਾਂ ਤੁਹਾਡੇ ਲਈ ਹੁਣ ਫਾਈਨਲ ਮੈਚ ਦੇ ਟੌਪ ਰੇਡਾਂ ਤੇ ਟੌਪ ਜੱਫੇ ਲੈ ਕੇ ਆਇਆ ਕਰਾਂਗੇ। ਜਿਹੜੇ ਪੂਰਾ ਫਾਈਨਲ ਮੈਚ ਨਹੀਂ ਦੇਖ ਪਾਉਂਦੇ, ਉਹਨਾਂ ਨੂੰ ਪੂਰਾ ਫਾਈਨਲ ਮੈਚ ਵਰਗਾ ਨਜ਼ਾਰਾ ਪੇਸ਼ ਕਰਿਆ ਕਰਾਂਗੇ। ਉਹਨਾਂ ਦੇ ਟੌਪ ਰੇਡਾਂ ਦੇ ਜੱਫੇ ਲੈ ਕੇ ਆਇਆ ਕਰਾਂਗੇ ਤੇ ਉਹਨੂੰ ਤੁਸੀਂ ਸ਼ੇਅਰ ਕਰ ਦਿਆ ਕਰੋ, ਵੱਧ ਤੋਂ ਵੱਧ ਹੋ ਸਕਦਾ ਲਾਈਕ ਕਰ ਦਿਆ ਕਰੋ। ਜਿਵੇਂ ਹੁਣ ਬਾਹਰ ਆਸਟ੍ਰੇਲੀਆ ਚੱਲ ਰਹੇ ਆ, ਉੱਥੋਂ ਦੇ ਲੈ ਕੇ ਆਵਾਂਗੇ। ਜੇ ਕੋਈ ਪੰਜਾਬ ਦਾ ਵੀ ਟੌਪ ਮੈਚ ਹੋਊਗਾ ਤਾਂ ਉਹ ਵੀ ਲੈ ਕੇ ਆਇਆ ਕਰਾਂਗੇ। ਚਲੋ ਫਿਰ ਆ ਜਾਓ, ਦੇਖੋ ਹੁਣ ਮੈਚ, ਫਿਰ ਲਓ ਨਜ਼ਾਰਾ।
ਕਹਿੰਦੇ ਪਿੰਦੀ ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ। ਇਹ ਪਰ ਕਹਿੰਦੇ ਵੱਡਾ ਮੇਲਾ ਚੱਲਦਾ। ਮੁਬਾਰਕਾਂ ਨੇ ਸਾਰੇ ਪ੍ਰਬੰਧਕ ਭਰਾਵਾਂ ਨੂੰ, ਕਿਉਂਕਿ ਮਿਹਨਤਾਂ ਕੀਤੀਆਂ ਮਿੰਨਤਾਂ ਨਹੀਂ, ਰਾਤ ਵੀ ਲੰਘੀ ਆ, ਦਿਨ ਤਾਂ ਨਹੀਂ। ਸੋਚ ਸਕੇਲੋਂ ਵੱਡੀ ਆ, ਬਾਕੀ ਗੱਲ ਰੱਬ ਤੇ, ਬਾਕੀ ਗੱਲ ਰੱਬ ਤੇ ਛੱਡੀ
ਛੱਡੀ ਹੈ, ਬਾਕੀ ਗੱਲ ਰੱਬ ਤੇ ਛੱਡੀ ਹੈ। ਬਾਪ ਤਕੜਾ ਖੇਡਿਆ, ਪੁੱਤ ਦੀ ਐ ਚੜ੍ਹਤ ਬਈ, ਪਾਉਂਦਾ ਏ ਰੇਡ ਨਾਲ ਪੂਰੀ ਐ ਮੜਕ ਬਈ। ਆਓ ਪਾਉਂਦਾ ਏ ਰੇਡ ਨਾਲ ਪੂਰੀ ਐ ਮੜਕ ਬਈ। ਅੱਠ ਪੈਣੀਆਂ ਖੋਸੇ ਕੋਟਲੇ ਵਾਲਿਆ, 5000 ਦੀਆਂ ਪੈਣੀਆਂ, 5000 ਦੀਆਂ ਪੈਣੀਆਂ। ਪਹਿਲੀ, ਪਹਿਲੀ, ਪਹਿਲੀ ਪੈ ਗਈ ਐ, ਪਹਿਲੀ ਪੈ ਗਈ ਐ। ਖਡੂਰ ਸਾਹਿਬ ਦਾ ਸੱਤੂ ਤੇ ਦੂਜੇ ਪਾਸੇ ਮਾਝੇ ਵਾਲਾ, ਮਾਝੇ ਵਾਲਾ, ਮਾਝੇ ਵਾਲਾ ਮੱਖੀ, ਮਾਝੇ ਵਾਲਾ ਮੱਖੀ। ਉਹ ਪਹਿਲਾ ਜੱਫਾ ਲੱਗ ਗਿਆ। ਕੋਲ ਹੈ ਪਰ ਇਹਦਾ ਲੋਪੋਕੇ ਪਿੰਡ ਹੈ। ਦੁੱਗਾਂ ਵਾਲਾ ਇੱਕ ਕੰਨੀ ਤੇ ਹੈ, ਵਾਹਿਗੁਰੂ 2 ਨੰਬਰ ਤੇ ਹੈ ਭੁੰਡੀ। ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ ਵਾਲਾ ਖੁਸ਼ੀ ਹੈ ਮੇਰੇ ਵੀਰੋ।
ਉਹ ਭਾਈ ਸਾਹਿਬ ਨਾ ਹਰ ਜਾਣ, ਭਾਈ ਸਾਹਿਬ ਨਾ ਹਰ ਜਾਣ। ਮਾਝੇ ਵਾਲਿਓ, ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਨਾ ਕਿਤੇ ਹਰ ਜਾਣ, ਨਹੀਂ ਲੋਕਾਂ ਨੇ ਤਾਅਨੇ ਦੇਣੇ ਆ ਵੀ ਮਾਝੇ ਵਾਲੇ ਆਪਦਿਆਂ ਨਾਲ ਖੜੇ ਨਹੀਂ। ਇਹ ਫਿਰ ਕਬੱਡੀ, ਕਬੱਡੀ, ਕਬੱਡੀ।
ਸਿਰਾ।
ਤੇ ਰੀਸਾਂ ਕਮਾਲ ਹੋਈ ਜਾਂਦੀ ਆ।
ਵਾਹਿਗੁਰੂ ਹੈ ਇੱਕ ਕੰਨੀ ਤੇ ਫੂਲਾ। ਹੁਣ ਚਾਰਾਂ ਜਾਫੀਆਂ ਦੇ ਵਿੱਚੋਂ ਕਿਹੜਾ, ਕਿਹੜਾ, ਕਿਹੜਾ? ਦੁੱਗਾਂ ਵਾਲਾ ਟੱਕਰ, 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 ਟੱਕਰ ਵੱਡੀ ਹੈ ਮੇਰੇ ਵੀਰੋ, ਟੱਕਰ ਵੱਡੀ ਹੈ ਮੇਰੇ।
ਵਾਲਾ ਨੌਜਵਾਨ ਕਬੱਡੀ ਪਾ ਰਿਹਾ। ਉਹ ਬੱਲ ਨੇ 5, 5, 5000 ਅਨਾਉਂਸ ਕੀਤਾ। ਸੱਤੂ ਓਏ, ਇੱਕ ਬਾਕੀ ਆ, 55 ਰੁਪਏ ਤੇ 83 ਪੈਸੇ ਹੋ ਗਏ ਆ।
ਜੱਗਾ, ਆਓ ਜੱਗਾ ਕੋਟੇ ਵਾਲਾ, ਆਓ ਜੱਗਾ ਕੋਟੇ ਵਾਲਾ, ਆਓ ਜੱਗਾ ਕੋਟੇ ਵਾਲਾ ਤੇ ਦੂਜੇ ਪਾਸੇ ਮੇਰੇ ਪੰਜਾਬੀ ਵੀਰੋ ਸਰਹਾਲੀ ਵਾਲਾ ਵੀਰਾ, ਵੀਰਾ, ਵੀਰਾ। ਪੁਆਇੰਟ ਜਿਹੜਾ ਧਾਵੀ ਦਾ ਲੈ ਵੀ ਜੱਗਾ
ਕਰ ਗਿਆ ਹਾਣ ਦਿਆ, ਸਾਰਾ ਜ਼ਿਲ੍ਹਾ ਜਲੰਧਰ ਸੁੰਨਾ ਕਰ ਗਿਆ ਹਾਣ ਦਿਆ। ਹਰਜੀਤ ਚਾਹਲ ਬੈਠਾ, ਔਜ਼ੀ ਗਰੁੱਪ ਦਾ ਧੰਨਵਾਦ ਹੈ ਵੱਡੇ ਵੀਰ ਨੇ। ਪਰ ਇੱਧਰ ਕਹਿੰਦੇ ਗੱਡਾ ਨਹੀਂ ਆਵੇ, ਰਾਹ ਬੰਦ ਕੀਤੇ ਆ ਮੁੰਡੇ ਨੇ। ਬੱਲ ਨੂੰ ਹਰ ਕੋਈ ਕਹਿੰਦਾ ਸਾਡੇ ਵਾਲਾ, ਤੇ ਸਾਡੇ ਵਾਲਾ ਹਰ ਨੂੰ ਆਖਿਆ ਨਹੀਂ ਜਾਂਦਾ। ਗੱਗੀ ਮੋਟਰਸਾਈਕਲ ਆ,
ਆਓ ਮੋਟਰਸਾਈਕਲ ਲੱਗਿਆ ਹੋਇਆ ਮੇਰੇ ਵੀਰੋ, ਦੁੱਗਾ ਵਾਲਿਆ, ਦੁੱਗਾ ਵਾਲਿਆ ਮੋਟਰਸਾਈਕਲ ਆ, ਮੋਟਰਸਾਈਕਲ ਆ ਦੁੱਗਾ ਵਾਲਾ ਖੁਸ਼ੀ, ਬੂਲੇ ਨੰਗਲ ਦਾ ਭੂਰੀ। ਮੁਕਾਬਲਾ, ਮੁਕਾਬਲਾ ਸਖਤ ਹੈ, ਸਖਤ ਹੈ, ਸਖਤ ਹੈ, ਸਖਤ ਮੁਕਾਬਲਾ। ਆਓ ਮੇਰੇ ਵੀਰੋ, ਆਹ ਕੀ ਕਰ ਗਿਆ ਓਏ ਭੂਰੀ, ਆਹ ਕੀ ਕਰ ਗਿਆ ਓਏ ਭੂਰੀ, ਆਹ ਕੀ ਕਰ ਗਿਆ ਓਏ ਭੂਰੀ। ਆਹ ਜਿਹੜਾ ਜਾਫੀ ਜੱਫਾ ਲਾ ਗਿਆ, ਜਾਫੀ ਨੂੰ 2100 ਨਹੀਂ ਸੁਲਤਾਨ ਨੂੰ ਦਿੱਤਾ ਜਾਣਾ ਹੈ। ਜਿੰਮੀ ਜਟਾਣਾ, ਬੱਬੂ ਗਾਲਬ ਤੇ ਨਾਲ ਜਗਵਿੰਦਰ ਸਿੰਘ ਹੈ। ਲੋਕਾਂ ਨੇ ਫੋਨ ਕੱਢ ਲਏ ਐ। ਆਓ ਸਨੈਪਚੈਟ ਆਨ ਹੈ, ਸਨੈਪਚੈਟਾਂ ਆਨ ਨੇ ਬਈ ਸੀਚੇ ਵਾਲੀ ਆ ਵਾਹਿਗੁਰੂ। ਖੁੱਚ ਕੱਢ ਕੇ ਚੋਬਰ ਨੇ ਬਾਹਰ ਸੁੱਟਿਆ। ਦੁਨੀਆ ਏ ਵਾਹਿਗੁਰੂ ਆਖਦੀ, ਦੁਨੀਆ ਏ ਵਾਹਿਗੁਰੂ।
5000 ਗੱਲਾਂ ਟਿਕਾਣੇ ਲੱਗਣਗੀਆਂ। ਸੱਤੂ ਤੇਰਾ ਦੂਜਾ ਲੱਗ ਗਿਆ ਵੇ, 5000 ਦਿੱਤਾ ਜਾਣਾ। ਨੰਬਰ ਕਹਿੰਦੇ ਰੇਡਰ ਦਾ। ਨਾਲ ਦਾ ਨੂੰ ਪੁੱਛ ਲਾਇਆ ਸਵਾਦ, ਪਰ ਇੱਕ ਗੱਲ ਪੱਕੀ ਆ ਝੋਟਿਆ, ਤਾਰਿਆਂ ਤੋਂ ਉੱਤੇ ਕੁਝ ਨਹੀਂ, ਐਤੋਂ ਉੱਤੇ ਕੁਝ ਨਹੀਂ ਹੋ ਸਕਦਾ। ਉਹ ਰੇਡਾਂ ਪੈਂਦੀਆਂ, ਜੱਫੇ ਲੱਗਦੇ। ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ। ਸਾਹਮਣੇ ਕਹਿੰਦੇ ਨਿਰਮਲ ਦੀ ਕਬੱਡੀ ਪੈ ਰਹੀ, ਲੋਪੋਕੇ ਪਿੰਡ ਹੈ ਨੌਜਵਾਨ ਦਾ। ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਤੇ ਪਵਿੱਤਰ ਧਰਤੀ ਆ। ਸਤਨਾਮ, ਉਹ ਬੱਲੇ ਬੱਲੇ, ਬਾਹਲੇ ਵੱਡੇ ਮੇਲੇ ਤੇ ਆ ਭੰਗੜੇ ਦੇ ਕੁਝ ਕਰਾਉਣਗੇ ਮੈਨੂੰ ਲੱਗਦਾ। ਬਾਤ ਹੈ।
ਕੈਮਰੇ ਵਾਲਿਆ, ਫਾਰਚੂਨਰ ਦੀ ਚਾਬੀ ਇਹਨਾਂ ਦੀ ਹੈ, ਇਹਨਾਂ ਨੂੰ ਦੇ ਦੇ।
ਜਿੱਥੇ ਕਹਿੰਦੇ ਕੁਲਵਿੰਦਰ ਆਇਆ ਐਡੀਲੇਡ ਤੋਂ, ਔਰ ਉੱਤੇ ਕਹਿੰਦੇ ਪੰਜਾਬ ਮੋਟਰ ਦਾ ਸੁੱਖਾ।
ਵੀ ਰਹਿ ਗਈ ਤੇ ਮੋਟਰਸਾਈਕਲ ਦਾ ਹੈਲਮਟ ਮੇਰੇ ਕੋਲੇ ਆ ਗਿਆ ਹੈ। ਬਈ ਉਹਨੂੰ ਹੈਲਮਟ ਦੇ ਦਿਓ। ਤੇ ਮੇਰੇ ਵੀਰੋ, ਮੋਟਰਸਾਈਕਲ ਵੀ ਉਹਦਾ, ਪਰ ਕਬੱਡੀ ਤੇ ਜੱਗਾ ਕੋਟੇ ਵਾਲਾ, ਦੂਜੇ ਪਾਸੇ ਮੁਕਾਬਲਾ ਖਡੂਰ ਸਾਹਿਬ ਦੇ ਸੱਤੂ ਨਾਲ ਹੈ। ਦੋਨੋਂ ਮੁੰਡਿਆਂ ਦਾ ਇਲਾਕਾ ਮਾਝਾ। ਲਓ ਮੇਰੇ ਵੀਰੋ, ਕਲਾਵਾ ਭਰਿਆ ਗਿਆ ਕਿ ਕੁੰਜੀ।
ਦੂਸਰੇ ਪਾਸੇ ਨਿਰਮਲ ਲੋਪੋਕੇ ਵਾਲਾ ਕਬੱਡੀ ਪਾ ਰਿਹਾ ਹੈ। ਖੁਸ਼ੀ ਦੁੱਗਾ ਵਾਲਾ, ਦੁੱਗਾ ਵਾਲਾ, ਆ ਦੁੱਗਾ ਵਾਲਾ।
ਦੁੱਗਾ ਵਾਲਾ, ਖੁਸ਼ੀ, ਖੁਸ਼ੀ, ਖੁਸ਼ੀ ਦੁੱਗਾ ਵਾਲਾ, ਪਰ ਪੁਆਇੰਟ ਜਿਹੜਾ ਨਿਰਮਲ ਦਾ ਹੈ। ਲਾਸਟ ਕਬੱਡੀ ਮੋਟਰਸਾਈਕਲ ਵਾਲੀ। ਵੈਸੇ ਤਾਂ ਮੋਟਰਸਾਈਕਲ ਮੁੰਡਾ ਜਿੱਤ ਚੁੱਕਿਆ, ਪਰ ਹੁਣ ਪੱਕਾ,
ਮੋਟਰਸਾਈਕਲ ਵਾਲੀ, ਫੂਲਾ, ਇੱਕ ਪਾਸੇ ਫੂਲਾ, ਤੇ ਭੂਰੀ, ਭੂਰੀ ਤੇ ਫੂਲਾ, ਭੂਰੀ ਤੇ ਫੂਲਾ।
ਹੁਣ ਭੂਰੀ,
ਅੱਠਵੀਂ ਕਬੱਡੀ ਹੈ ਮੈਦਾਨ ਦੇ ਵਿੱਚ ਮੇਰੇ ਵੀਰੋ, ਜ਼ੋਰ ਲੱਗਿਆ ਪਿਆ ਹੈ। ਆਓ ਸਾਹਮਣੇ ਅੱਠ
ਪਰ ਕੋਈ ਗੱਲ ਨਹੀਂ ਬਾਜਾ ਖੰਨਾ ਸਾਹਿਬ, ਇੱਕ ਮਿੰਟ। ਦੋ ਜੱਫਿਆਂ ਤੇ ਸੀਗਾ, ਅੱਠਵੀਂ ਤੇ ਇੱਕ ਲੱਗ ਗਿਆ, ਪਰ ਮੋਟਰਸਾਈਕਲ ਦਾ ਹੱਕਦਾਰ ਜਿਹੜਾ ਭੂਰੀ ਹੈ। ਆਪਾਂ ਫੂਲੇ ਨੂੰ ਬੱਲ ਸਾਹਿਬ ਉਦਾਂ $1100 ਨਾਲ ਮਾਣ ਕਰ ਦਿੰਨੇ ਆ।
ਨੰਬਰ 1-1 ਬਰਾਬਰ ਆ ਮੇਰੇ ਵੀਰੋ। ਆਓ ਸਾਹਮਣੇ ਮੱਖਣ, ਮੱਖਣ, ਸਾਹਮਣੇ, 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 ਸਾਹਮਣੇ।
ਵਾਹਿਗੁਰੂ ਮਿਹਰ ਕਰੇ।
ਵਾਹਿਗੁਰੂ ਮਿਹਰ ਰੱਖੇ। ਕਿੱਦਾਂ ਮੱਖੀ, ਠੀਕ ਹੈ ਸਰ?
ਠੀਕ ਹੈ, ਓਕੇ।
10,000। ਲਾ ਵੀ ਅਮਰਤਾ, ਆਓ ਸੱਤੂ ਸਿਆ, ਅਮਰਤ ਤੇ ਜੱਗਾ, ਟੱਕਰ, ਟੱਕਰ, ਟੱਕਰ।
ਲਓ, 10,000, 10,000, 10,000।
ਇਹ ਅੰਮ੍ਰਿਤਾ ਔਲਖਾਂ ਵਾਲਾ ਲਾ ਗਿਆ ਸਿਰਾ, ਲਾ ਗਿਆ ਸਿਰਾ।
ਬਾਈ। ਮੋਹਨਵੀਰ ਸਿੰਘ ਬੱਲ। ਲੱਗ ਜਾ ਖੁੱਲਾ, ਲੱਗ ਜਾ ਖੁੱਲਾ, ਦੁੱਗਾ ਵਾਲਿਆ ਲੱਗ ਜਾ, ਲੱਗ ਜਾ, ਲੱਗ ਜਾ।
ਏ ਵਾਹਿਗੁਰੂ, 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 ਵਾਹਿਗੁਰੂ। ਆਓ ਮੇਰੇ ਪੰਜਾਬੀ ਵੀਰੋ, ਸੁਲਤਾਨ ਤੇ ਵਾਹਿਗੁਰੂ ਦੇ ਦਰਮਿਆਨ ਟੱਕਰ, ਟੱਕਰ ਸਿਰੇ ਦੀ ਹੈ।
ਮੇਲੇ ਦਾ ਮੇਰੇ ਵੀਰੋ ਫੌਜੀ ਬੈਸਟ ਰਿਹਾ ਹੈ, ਚਿੱਤਪਾਲ ਚਿੱਟੀ। ਇਸ ਮੇਲੇ ਦਾ ਖਡੂਰ ਸਾਹਿਬ ਦਾ ਸੱਤੂ ਬੈਸਟ ਹੈ। ਰੇਡਰ ਕੌਣ ਹੈ ਜੀ? ਸੁਲਤਾਨ ਸ਼ਮਸ਼ਪੁਰੀਆ। ਸਾਊਂਡ ਵਾਲੇ ਵੀਰੇ ਹਾਲੇ